ਪੰਕੂ ਭਈਆ।
ਇੱਧਰ ਪਹਿਲਾਂ, ਇੱਧਰ ਵੇਖ ਪਹਿਲਾਂ। ਹੈਲੋ ਗਾਇਸ, ਕਿਵੇਂ ਹੋ?
ਹਲੋ।
Hello guys.
ਜਿਹਨੇ ਪੈਸੇ ਨਹੀਂ ਲੈਣੇ ਤੇ ਫੇਰ ਰਹਿਣ ਦੇ।
ਮੈਂ ਤੁਹਾਡੇ ਕਰ ਦਿਆ, ਮੈਂ ਤੁਹਾਡੇ ਘਰ ਦੀ ਬੰਕੂ ਬਈਆ।
ਆ ਵੀ ਐਂ ਕਰ, ਇੱਥੇ ਗੱਲ ਕਰਨਾ ਕਿ ਹੈਲੋ ਗਾਇਸ, ਕਿਵੇਂ ਹੋ ਸਾਰੇ?
ਮੈਂ ਤਾਂ ਕਦਮ ਬੰਕੂ ਬਈਆ ਕਦੇ ਮੇਰੇ ਪਾਣੀ ਦਾ ਬੰਕੂ ਬਈਆ।
ਇੱਧਰ ਗਾ ਮਾਇਰੂ,
ਚਲੋ ਬੰਕੂ ਬਈਆ, ਚਲੋ।
ਇੱਧਰ ਆ ਪਹਿਲਾਂ, ਇੱਧਰ ਆ ਪਹਿਲਾਂ, ਗੱਲ ਸੁਣ।
ਪਹਿਲਾਂ ਬੰਕੂ ਭਈਆ ਕਰ ਲਾ।
ਪਹਿਲਾਂ ਗੱਲ ਤਾਂ ਸੁਣ ਲਾ।
ਮੇਰੇ ਬੰਕ।
ਅੰਕੂ ਬਈ।
ਪਹਿਲਾਂ ਕਰ ਲਾ ਪੰਕੂ ਭਈਆ ਤੂੰ ਵੀ। ਤੇ ਕਰ ਪੰਕੂ ਉਹ ਲਾ ਲੈ ਪਾਪਾ ਨੇ ਪੰਕੂ ਭਈਆ ਕਰ ਫਿਰ।
ਨਹੀਂ ਨਹੀਂ, ਮੈਂ ਮੈਂ YouTube ਤੇ live ਆ ਤੇ ਉਹਨੂੰ ਘੱਲੋ ਮਾੜਾ ਜਿਹਾ ਇਹਨੂੰ।
ਜਾ ਮੇਰੇ ਚੱਲ ਜਾ। ਮੈਂ ਪਾਪਾ ਕਹਿੰਦੇ ਫਿਰ ਮੈਂ ਪਾਪਾ
ਮੇਰੇ ਇੱਧਰ ਆ ਏ।
ਤਾਈ ਕੋ ਭੁਜੀਆ ਲੈ ਕੇ ਆਏਂਗੀ?
ਕਹਿੰਦੇ ਫਿਰ ਮੈਂ ਤੈਨੂੰ ਨਾ ਝੂਟਾ ਦਵਾਉਂਗਾ।
ਤਾਈ ਕੋ ਭੁਜੀਆ ਲੈ ਕੇ ਆਏਂਗੀ?
ਨਹੀਂ, ਮੇਰੇ ਕੋ ਭੇਜ ਇਹਨੂੰ।
ਭੁਜੀਆ।
ਚੱਪਲ ਨਹੀਂ ਆ ਗਈ, ਮੈਂ ਕਿੱਥੇ ਜਾਵਾਂ?
ਕਹਿੰਦੀ ਪਾਪਾ ਚੱਪਲ ਲੈ ਕੇ ਮੈਂ ਕਿੱਥੇ ਜਾਵਾਂ?
ਦੇ ਦੇਣੀ ਚੱਪਲ ਦਾ।
ਆ ਕੀ ਗੋਲੀ ਹੈ? ਆ ਲੈ। ਆ ਕਿਹੜੀ ਗੋਲੀ ਆਈ?
ਹੈਲੋ ਫਰੈਂਡਸ, ਕੀ ਹਾਲ ਚਾਲ ਨੇ? ਕੋਈ ਨਹੀਂ ਆ ਰਿਹਾ।
ਆ ਕੇ ਮੇਰੀ ਦਵਾਈ ਹੈ, ਟੋਫੀ ਹੈ।
ਐਵੇਂ ਹੀ।
ਮਾਇਰੂ, ਇੱਧਰ ਆ, ਇੱਧਰ ਆ, ਤੈਨੂੰ ਦਿਖਾਵਾਂ, ਉਰੇ ਆ।
ਆ ਟੋਪੀ।
ਪਤਾ ਨਹੀਂ ਸੜ ਤੋਂ ਬਣਾਇਆ ਮੈਂ। ਆ ਫੜ, ਆ ਫੜ ਬੇਟਾ।
ਹੋਵੇ ਹੋਵੇ ਪਈ।
ਤਾਂ ਮੈਨੂੰ ਭੁਜੀਆ ਲਿਆ ਕੇ ਦੇ।